ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਸ ਵੀਰੇ, ਬੰਦ ਕਰ, ਬੰਦ ਕਰ।
17 ਮਾਰਚ ਨੂੰ ਸਰਦਾਰ BALKAUR SINGH ਤੇ ਮਾਤਾ charankaur ਦੇ ਘਰੇ ਦੁਬਾਰਾ ਖੁਸ਼ੀਆਂ ਆਉਂਦੀਆਂ ਨੇ। ਇੱਕ ਛੋਟੇ ਬੱਚੇ ਦਾ ਜਨਮ ਹੁੰਦਾ ਹੈ ਜਿਸ ਨੂੰ chotasidhu ਕਹਿ ਕੇ ਸਾਰੀ ਦੁਨੀਆ ਬੁਲਾ ਰਹੀ ਹੈ ਔਰ ਕਹਿਣਾ ਹੈ ਕਿ sidhumoosewala ਵਾਪਸ ਮੁੜ ਇਸ ਦੁਨੀਆ ਤੇ ਆ ਗਿਆ ਹੈ। ਤੇ ਜਿਸ ਤੋਂ ਬਾਅਦ ਹੁਣ ਹਸਪੀਟਲ ਤੋਂ ਛੁੱਟੀ ਮਿਲਦੀ ਹੈ ਤੇ ਹਵੇਲੀ ਜਾਣ ਤੋਂ ਪਹਿਲਾਂ ਪੂਰਾ ਪਰਿਵਾਰ ਇਸ ਛੋਟੇ ਬੱਚੇ ਨੂੰ ਲੈ ਕੇ ਸ਼੍ਰੀ damdamasahib ਨਤਮਸਤਕ ਹੁੰਦੇ ਨੇ। ਉੱਥੇ ਜਾ ਕੇ ਗੁਰੂ ਘਰ 'ਚ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਘਰ ਜਾਣ ਤੋਂ ਪਹਿਲਾਂ ਸ਼੍ਰੀ damdamasahib Sidhu ਦਾ ਪਰਿਵਾਰ ਪਹੁੰਚਿਆ, ਜਿੱਥੇ ਗੁਰੂ ਘਰ ਤੋਂ ਆਸ਼ੀਰਵਾਦ ਲਿਆ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਛੋਟੇ Sidhu ਨੇ ਆਪਣੇ ਪੂਰੇ ਪਰਿਵਾਰ ਦੇ ਨਾਲ ਸ਼੍ਰੀ damdamasahib 'ਚ ਮੱਥਾ ਟੇਕਿਆ ਹੈ ਤੇ ਸਰੋਪਾ ਭੇਂਟ ਕੀਤਾ ਗਿਆ। ਇਹ ਤਸਵੀਰਾਂ ਹਵੇਲੀ ਜਾਣ ਤੋਂ ਪਹਿਲੇ ਨੇ। ਹਸਪੀਟਲ ਤੋਂ ਛੁੱਟੀ ਮਿਲਦਿਆਂ ਹੀ ਸਿੱਧੂ ਦਾ ਪਰਿਵਾਰ ਸ਼੍ਰੀ damdamasahib ਨਤਮਸਤਕ ਹੁੰਦਾ ਹੈ ਤੇ ਦੇਖੋ ਕਿਵੇਂ ਗੁਰੂ ਘਰ ਜਾ ਕੇ ਹਾਜ਼ਰੀ ਲਵਾਈ ਜਾਂਦੀ ਹੈ ਤੇ ਛੋਟੇ Sidhu ਨੂੰ ਸਰੋਪਾ ਵੀ ਭੇਂਟ ਕੀਤਾ ਜਾਂਦਾ ਹੈ ਤੇ ਪੂਰਾ ਪਰਿਵਾਰ ਛੋਟੇ Sidhu ਦੇ ਨਾਲ ਹੈ। ਛੋਟੇ ਬੱਚੇ ਨੂੰ ਖੁਸ਼ੀਆਂ ਪ੍ਰਾਪਤ ਹੋਣ ਇਸ ਕਰਕੇ ਅਰਦਾਸ ਕੀਤੀ ਜਾਂਦੀ ਹੈ, ਆਸ਼ੀਰਵਾਦ ਲਿਆ ਗਿਆ ਹੈ ਤੇ ਦੇਖੋ ਇਹਨਾਂ ਤਸਵੀਰਾਂ ਦੇ ਵਿੱਚ ਕਿਵੇਂ ਰੌਣਕਾਂ ਲੱਗੀਆਂ ਹੋਈਆਂ ਨੇ।
ਜਿਨ੍ਹਾਂ ਦਾ ਸੂਝਾਂ ਨੇ ਧਰਮੀ ਹੀਤ ਅਸੀਸ ਦਿੱਤੇ, ਬੰਦ ਬੰਦ ਕਟਾਏ ਟੋਕਰੀਆਂ ਲੁਹਾਈਆਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਸ ਵੀਰੇ, ਬੰਦ ਕਰ, ਬੰਦ ਕਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਸ ਵੀਰੇ, ਬੰਦ ਕਰ, ਬੰਦ ਕਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਸ ਵੀਰੇ, ਬੰਦ ਕਰ, ਬੰਦ ਕਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਸ ਵੀਰੇ, ਬੰਦ ਕਰ, ਬੰਦ ਕਰ।